ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਰਾਜਸਥਾਨ 'ਚ ਸਬਜ਼ੀ ਬਣਦੀ ਹੈ ਤੇ ਇਹ ਆਪਾਂ ਦੱਸ ਰਹੇ ਹਾਂ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ ਤੇ ਤੁਸੀਂ ਬਣਾ ਕੇ ਜ਼ਰੂਰ ਦੇਖਣਾ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਜੀ। ਇਹ ਆਪਾਂ ਹੁਣ ਕੜਾਹੀ ਲੈ ਲਈ ਆ। ਕੜਾਹੀ ਦੇ ਵਿੱਚ ਆਪਾਂ ਹੁਣ ਇਹ ਆਪਾਂ ਪਿਆਜ਼ ਕੱਟੇ ਹੋਏ ਆ, ਚਾਰ ਟੁਕੜੇ ਕੀਤੇ ਵੇ ਆ। ਇਹਦੇ ਚਾਰ ਟੁਕੜੇ ਆਪਾਂ ਜੋੜ ਕੇ ਕੀਤੇ, ਵਿੱਚੋਂ ਚੀਰੇ ਆਪਾਂ ਦੇਤੇ ਆ ਦੋ ਵਾਰੀ। ਤੇ ਇੱਧਰ ਆਪਾਂ ਆਲੂਆਂ ਨੂੰ ਵੀ ਚਾਰ ਚੀਰੇ ਦੇਤੇ ਆ। ਤੇ ਇੱਧਰ ਆਪਾਂ ਕੜਾਹੀ ਗੈਸ ਦੇ ਉੱਪਰ ਰੱਖ ਲਈ ਆ ਤੇ ਇਹ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਉਣਾ, ਬਹੁਤ ਹੀ ਟੇਸਟੀ ਬਣਦੀ ਆ। ਇਹ ਤੁਸੀਂ ਰਿਫਾਈਨਡ ਜਾਂ ਦੇਸੀ ਘਿਓ ਦੇ ਵਿੱਚ ਨਹੀਂ ਬਣਾਉਣੇ, ਕਿਉਂਕਿ ਜੇ ਸਰ੍ਹੋਂ ਦੇ ਤੇਲ ਵਿੱਚ ਬਣਾਓਗੇ ਤਾਂ ਬਹੁਤ ਹੀ ਕਰਾਰੀ ਸਬਜ਼ੀ ਇਹ ਬਣੂਗੀ ਆਪਣੀ। ਇਹ ਆਪਾਂ ਹੁਣ ਤੇਲ ਪਾਤਾ ਹੈ ਤੇ ਜਿੰਨਾ ਚਿਰ ਇਹਦਾ ਕੌੜਾਪਣ ਨਹੀਂ ਨਿਕਲਦਾ, ਕਿਉਂਕਿ ਤੇਲ ਧੂੰਆਂ ਨਾ ਛੱਡੂਗਾ, ਉਨਾ ਚਿਰ ਤੁਸੀਂ ਇਹਦੇ ਵਿੱਚ ਕੁਛ ਪਾਉਣਾ ਨਹੀਂ। ਇਹ ਜਿੰਨਾ ਚਿਰ ਤੇਲ ਧੂੰਆਂ ਛੱਡੂਗਾ ਆਪਣਾ, ਉਦੋਂ ਹੀ ਆਪਾਂ ਇਹਦੇ ਵਿੱਚ ਪਾਉਣਾ। ਇਹ ਆਪਣਾ ਜਿਹੜਾ ਤੇਲ ਆ ਹੁਣ ਧੂੰਆਂ ਛੱਡ ਗਿਆ ਤੇ ਪਾਸੇ ਤੋਂ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ। ਪਹਿਲਾਂ ਪਹਿਲਾਂ ਆਲੂਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਫਰਾਈ ਕਰ ਲੈਣਾ। ਇਹ ਆਪਾਂ ਸਾਰੇ ਆਲੂ ਪਾ ਦਿਆਂਗੇ ਤੇ ਚੰਗੀ ਤਰ੍ਹਾਂ ਜਦੋਂ ਇਹ ਪੰਦਰਾਂ ਵੀਹਾਂ ਮਿੰਟਾਂ 'ਚ ਇਹ ਫਰਾਈ ਹੋ ਜਾਣਗੇ ਤੇ ਵਿੱਚ ਦੀ ਤੁਸੀਂ ਹਿਲਾਉਂਦੇ ਵੀ ਰਹਿਣਾ, ਕਿਉਂਕਿ ਇਹ ਥੋੜ੍ਹਾ ਜਿਹਾ ਸਿਮ ਕਰਕੇ ਆਪਾਂ ਪਕਾਉਣੇ ਆ, ਕਿਉਂਕਿ ਇਹ ਜ਼ਿਆਦਾ ਆਪਾਂ ਤੇਜ਼ ਅੱਗ 'ਤੇ ਨਹੀਂ ਪਕਾਉਣੇਗੇ। ਇਹਨਾਂ ਨੂੰ ਆਪਾਂ ਹਿਲਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਉੱਪਰੋਂ ਢੱਕ ਦੇਵਾਂਗੇ ਤੇ ਜਿਹੜੀ ਅੱਗ ਆ ਉਹ ਸਲੋ ਕਰ ਦਿਆਂਗੇ ਆਪਾਂ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਵਿੱਚ ਤੇਲ ਦੇ ਮਿਕਸ ਕਰ ਦੇਣਾ। ਤੇ ਇਹਨੂੰ ਆਪਾਂ ਢੱਕਤਾ ਸੀਗਾ ਤੇ ਦੇਖੋ ਜੀ, ਮੇਰੇ ਆਲੂ ਪੰਦਰਾਂ ਵੀਹ ਮਿੰਟ ਦੇ ਵਿੱਚ ਫਰਾਈ ਹੋ ਗਿਆ ਤੇ ਹੁਣ ਇਹਨੂੰ ਆਪਾਂ ਬਾਹਰ ਕੱਢ ਲੈਣਾ। ਇਹ ਚੰਗੀ ਤਰ੍ਹਾਂ ਆਪਣੇ ਫਰਾਈ ਹੋ ਗਏ ਆ ਤੇ ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਹੁਣ ਇਹ ਮੈਂ ਝਾਰਨੀ ਲੈਣੀ ਲੈ ਲਈ ਹੈ ਤੇ ਇਹਦੇ ਨਾਲ ਤੇਲ ਵੀ ਨਿਕਲ ਜੂਗਾ ਥੱਲੇ ਨੀਚੇ ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਣਾ। ਇਹ ਗਰਮੀਆਂ ਦੇ ਵਿੱਚ ਜਿਹੜੇ ਪਿਆਜ਼ ਆ, ਪਿਆਜ਼ ਇਹ ਲੋ ਨਹੀਂ ਲੱਗਣ ਦਿੰਦੇ ਆਪਾਂ ਨੂੰ, ਜਾਣੀ ਕਿ ਗਰਮੀ ਨਹੀਂ ਲੱਗਣ ਦਿੰਦੇ। ਪਿਆਜ਼ ਜ਼ਰੂਰ ਖਾਣੇ ਚਾਹੀਦੇ ਆ। ਤੁਸੀਂ ਪਿਆਜ਼ ਦੀ, ਇਕੱਲੇ ਪਿਆਜ਼ ਦੀ ਸਬਜ਼ੀ ਵੀ ਬਣਾ ਕੇ ਖਾ ਸਕਦੇ ਆ ਇਸ ਤਰ੍ਹਾਂ, ਕਿਉਂਕਿ ਬੱਚੇ ਇਕੱਲੇ ਪਿਆਜ਼ ਨਹੀਂ ਨਾ ਖਾਂਦੇ, ਤਾਂ ਕਰਕੇ ਮੈਂ ਵਿੱਚ ਆਲੂ ਪਾਏ ਆ ਤੇ ਆਲੂ ਵੀ ਬਹੁਤ ਹੀ ਟੇਸਟੀ ਬਣਦੇ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ।
ਆ ਦੇਖੋ ਜੀ, ਆਪਾਂ ਸਾਰੇ ਆਲੂ ਇਹ ਕੱਢ ਲਿਆ, ਬਣ ਗਏ ਆਪਣੇ ਆਲੂ। ਤੇ ਹੁਣ ਆਪਾਂ ਜਿਹੜੇ ਪਿਆਜ਼ ਕੱਟੇ ਹੋਏ ਆ, ਆਪਾਂ ਹੁਣ ਇਹਦੇ ਵਿੱਚ ਪਿਆਜ਼ ਪਾ ਦੇਣੇ ਆ। ਇਹ ਦੇਖੋ ਜੀ, ਹੁਣ ਆਪਾਂ ਇਹ ਪਿਆਜ਼ ਆਪਾਂ ਪਾ ਦੇਣੇ ਇਹਦੇ ਵਿੱਚ ਤੇ ਪਿਆਜ਼ ਵੀ ਆਪਣੇ ਪੂਰੇ ਜਦੋਂ ਥੋੜ੍ਹੇ ਜਿਹੇ ਰਿੱਝ ਗਏ ਤੇ ਉਦੋਂ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਣਾ। ਇਹ ਆਪਾਂ ਗੈਸ ਪਹਿਲਾਂ ਫਲੇਮ ਇਹਦੀ ਲੋ ਰੱਖੀ ਸੀ, ਹੁਣ ਮਾੜੀ ਜਿਹੀ ਆਪਾਂ ਤੇਜ਼ ਕਰਤੀ ਆ। ਇਹਨਾਂ ਨੂੰ ਵੀ ਆਪਾਂ ਤੇਲ ਦੇ ਵਿੱਚ ਇਸ ਤਰ੍ਹਾਂ ਮਿਕਸ ਕਰ ਦੇਣਾ। ਇਹ ਮੈਂ ਮਿਕਸ ਕਰਤੇ ਆ। ਹੁਣ ਇਹਦੇ ਉੱਤੇ ਵੀ ਆਪਾਂ ਢੱਕਣ ਲਾ ਦਿਆਂਗੇ। ਢੱਕਣ ਲਾ ਕੇ ਤੁਸੀਂ ਇਹਨੂੰ ਫਰਾਈ ਕਰਨੇ ਆ ਤੇ ਫਰਾਈ ਕਰਕੇ ਫਿਰ ਆਵੇ ਆਲੂ ਆਪਣੇ ਇਸ ਤਰ੍ਹਾਂ ਦੇ ਫਰਾਈ ਹੋ ਗਏ ਆ। ਇੱਧਰ ਦੇਖੋ ਜੀ, ਆਪਾਂ ਵਿੱਚ ਦੀ ਇਹਨੂੰ ਹਿਲਾਉਂਦੇ ਰਹਿਣਾ ਜਾਂ ਤੁਸੀਂ ਦੇਖਿਓ, ਆਹ ਦੇਖੋ ਜੀ, ਆਪਣੇ ਥੋੜ੍ਹੇ ਜਿਹੇ ਫਰਾਈ ਆਪਾਂ ਨੂੰ ਲੱਗਦੇ ਵੀ ਆਪਣੇ ਪਿਆਜ਼ ਫਰਾਈ ਹੋ ਗਏ ਆ। ਪਿਆਜ਼ ਤਾਂ ਦਸਾਂ ਮਿੰਟਾਂ ਵਿੱਚ ਦੀ ਫਰਾਈ ਹੋ ਜਾਂਦੇ ਆ। ਤੁਸੀਂ ਦਸ ਮਿੰਟ ਹੀ ਇਹਨੂੰ ਰੱਖਣਾ ਹੈ, ਕਿਉਂਕਿ ਜਿਹੜੇ ਆਲੂ ਹੈਗੇ ਉਹ ਜ਼ਿਆਦਾ ਚਿਰ ਰਹਿੰਦੇ ਆ। ਅਤੇ ਹੁਣ ਆਪਣੇ ਪਿਆਜ਼ ਫਰਾਈ ਹੋ ਗਏ ਅਤੇ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲਵਾਂਗੇ। ਇਹ ਆਪਾਂ ਸਾਰੇ ਪਿਆਜ਼ ਆਲੂਆਂ ਦੇ ਵਿੱਚ ਹੀ, ਪਲੇਟ ਆਲੂਆਂ ਵਾਲੀ 'ਚ ਹੀ ਆਪਾਂ ਬਾਹਰ ਕੱਢ ਲਵਾਂਗੇ ਇਹਨਾਂ ਨੂੰ। ਇਹ ਦੇਖੋ ਜੀ, ਆਪਾਂ ਸਾਰੇ ਇਹ ਪਿਆਜ਼ ਤੇ ਆਲੂ ਫਰਾਈ ਕਰ ਲਏ ਆ। ਤੇ ਹੁਣ ਆਪਣੇ ਬਰੀਕ ਕੱਟੇ ਹੋਏ ਆਪਣੇ ਕੋਲੇ ਪਿਆਜ਼ ਆ ਤੇ ਵਿੱਚ ਆਪਾਂ ਅਦਰਕ ਕੱਟਿਆ ਹੋਇਆ ਤੇ ਤੁਸੀਂ ਲਸਣ ਵੀ ਪਾ ਸਕਦੇ ਆ। ਮੇਰੇ ਕੋਲੇ ਇਸ ਵਕਤ ਟਮਾਟਰ ਹੈ ਨਹੀਂ ਸੀ, ਟਮਾਟਰ ਦੀ ਪਿਊਰੀ ਵੀ ਤੁਸੀਂ ਪਾਉਣੀ ਆ ਵਿੱਚ ਤੇ ਬਹੁਤ ਹੀ ਟੇਸਟੀ ਬਣੂਗੀ ਫੇਰ। ਤੇ ਤੁਸੀਂ ਇਸ ਤਰ੍ਹਾਂ ਬਣਾਓ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ, ਫਿਰ ਆਪਾਂ ਥੋੜ੍ਹੀ ਜਿਹੀ ਅਜਮੈਨ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਤੇ ਜਿਹੜਾ ਅਦਰਕ ਆਪਣਾ ਕੱਟਿਆ ਹੋਇਆ ਉਹ ਪਾ ਦਿਆਂਗੇ। ਜਦੋਂ ਥੋੜ੍ਹਾ ਜਿਹਾ ਪਿੰਕ ਹੋ ਜਾਊਗਾ ਪਿਆਜ਼, ਉਦੋਂ ਤੁਸੀਂ ਟਮਾਟਰਾਂ ਦੀ ਪਿਊਰੀ ਪਾ ਦੇਣੀ ਹੈ ਵਿੱਚ। ਇਹ ਦੇਖੋ ਜੀ, ਇਹਨੂੰ ਆਪਾਂ ਹੁਣ ਮਿਕਸ ਕਰ ਦਿਆਂਗੇ। ਇਹ ਆਪਾਂ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ ਤੇ ਇਹ ਦਸਾਂ ਕੁ ਮਿੰਟਾਂ ਵਿੱਚ ਦੀ ਆਪਣੇ ਇਹ ਜਿਹੜੇ ਪਿਆਜ਼ ਆ ਇਹ ਪਿੰਕ ਕਲਰ ਦੇ ਹੋ ਜਾਣਗੇ, ਯਾਨੀ ਕਿ ਭੁੱਜ ਜਾਣਗੇ। ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ।
ਇਹ ਆਪਣੇ ਪਿਆਜ਼ ਹੁਣ ਭੁੱਜ ਰਹੇ ਆ। ਆਪਣੇ ਪਿਆਜ਼ ਦੇਖੋ ਜੀ ਭੁੱਜ ਗਏ ਆ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਟਮਾਟਰ ਤੁਸੀਂ ਜ਼ਰੂਰ ਪਾਉਣੇ। ਇਹਦੇ ਵਿੱਚ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਲਾਲ ਮਿਰਚ ਪਾ ਲਈ ਆ। ਤੁਸੀਂ ਹਰੀ ਮਿਰਚ ਪਾ ਕੇ ਤੇ ਦੇਗੀ ਮਿਰਚ ਵੀ ਪਾ ਸਕਦੇ ਆ। ਆਪਾਂ ਹਲਦੀ ਪਾ ਲਈ ਇਹ ਵਿੱਚ ਤੇ ਇਹਦੇ ਵਿੱਚ ਆਪਾਂ ਨਮਕ ਪਾ ਲਾਂਗੇ। ਟੇਸਟ ਦੇ ਅਕੋਰਡਿੰਗ ਤੁਸੀਂ ਆਪਦੇ ਨਮਕ ਪਾ ਲੈਣਾ। ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਮੈਂ ਹੋਰ ਪਾ ਲਿਆ ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਚੰਗੀ ਤਰ੍ਹਾਂ ਆਪਣੇ ਭੁੱਜ ਜਾਣਗੇ। ਜਿਹੜਾ ਆਪਣਾ ਮਸਾਲਾ ਵੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਇਹ। ਦੇਖੋ ਜੀ, ਜਿਹੜਾ ਆਪਣਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਭੁੱਜ ਰਿਹਾ। ਇਹ ਦੇਖੋ ਜੀ, ਫੇਰ ਆਪਾਂ ਹੁਣ ਹਿਲਾ ਰਹੇ ਹਾਂ ਤੇ ਇਹਦੇ ਵਿੱਚ ਤੁਸੀਂ ਅੱਧਾ ਕੁ ਗਲਾਸ ਪਾਣੀ ਦਾ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਮਸਾਲੇ ਨੂੰ ਭੁੰਨ ਲੈਣਾ ਤੁਸੀਂ। ਆਪਣਾ ਮਸਾਲਾ ਬਹੁਤ ਹੀ ਵਧੀਆ ਭੁੱਜਿਆ। ਦੇਖੋ ਜੀ, ਉੱਪਰ ਤੇਲ ਆ ਗਿਆ ਇਹਦੇ। ਇਹ ਮਸਾਲੇ ਦੀ ਨਿਸ਼ਾਨੀ ਆ ਵੀ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਸਾਰਾ ਭੁੱਜ ਗਿਆ ਹੈ। ਇਹਨੂੰ ਆਪਾਂ ਉਬਾਲੀ ਆਉਣ ਦੇਣੀ ਆ। ਜਦੋਂ ਆਪਣੀ ਉਬਾਲੀ ਆ ਗਈ ਤੇ ਇਹਦੇ ਵਿੱਚ ਆਪਾਂ ਜਿਹੜੇ ਫਰਾਈ ਕੀਤੇ ਆ ਆਲੂ ਤੇ ਪਿਆਜ਼, ਉਹ ਆਪਾਂ ਵਿੱਚ ਪਾ ਦਿਆਂਗੇ। ਇਹਦੇ ਵਿੱਚ ਹੁਣ ਮੈਂ ਕਾਲੀ ਮਿਰਚ ਪਾਊਡਰ ਪਾਇਆ। ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਤੇ ਹੁਣ ਤੁਸੀਂ ਇਹਦੇ ਵਿੱਚ ਪਾ ਸਕਦੇ ਆ ਆਪਦੇ ਜਿਹੜੇ ਆਪਣੇ ਆਲੂ ਤੇ ਪਿਆਜ਼ ਫਰਾਈ ਕੀਤੇ ਆ, ਉਹ ਆਪਾਂ। ਇਹ ਉਬਾਲੀ ਆਉਣ ਲੱਗ ਪਈ ਆਪਣੀ ਤੇ ਹੁਣ ਇਹਦੇ ਵਿੱਚ ਆਪਾਂ ਉਹ ਆਪਾਂ ਮਿਕਸ ਕਰ ਦੇਣੇ ਆ। ਆ ਦੇਖੋ ਜੀ, ਆਪਾਂ ਇਹ ਪਿਆਜ਼ ਤੇ ਆਲੂ ਆਪਾਂ ਇਕੱਠੇ ਹੀ ਹੁਣ ਮਿਕਸ ਕਰ ਦਿਆਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਵਾਂਗੇ। ਇਹ ਆਪਾਂ ਚੰਗੀ ਤਰ੍ਹਾਂ ਹੁਣ ਹਿਲਾ ਕੇ ਤੇ ਇਹਨੂੰ ਦਸ ਕੁ ਮਿੰਟ ਤੱਕ ਇਹਨੂੰ ਢੱਕ ਕੇ ਆਪਾਂ ਪਕਾਉਣਾ ਹੁਣ।
ਇਹ ਥੋੜ੍ਹਾ ਜਿਹਾ ਦੇਖੋ ਜੀ, ਇਸ ਤਰ੍ਹਾਂ ਹੀ ਵਧੀਆ ਰਿੱਝ ਰਹੇ ਆ। ਅਤੇ ਹੁਣ ਆਪਾਂ ਦਸ ਮਿੰਟ ਇਹਨਾਂ ਨੂੰ ਉੱਪਰ ਰੱਖ ਕੇ, ਕਿਉਂਕਿ ਇਹ ਆਪਣੇ ਫਰਾਈ ਹੋਏ ਵੇ ਆ, ਜਿਹੜੇ ਆਪਣੇ ਆਲੂ ਵੀ ਫਰਾਈ ਹੋਏ ਆ ਅਤੇ ਪਿਆਜ਼ ਵੀ ਆਪਣੇ ਫਰਾਈ ਹੋਏ ਵੇ ਆ, ਅਤੇ ਇਹਨਾਂ ਨੂੰ ਦਸ ਮਿੰਟ ਹੀ ਰੱਖ ਕੇ ਉੱਪਰ ਇਹਨਾਂ ਨੂੰ ਪਕਾ ਲੈਣਾ। ਇਹਨੂੰ ਆਪਾਂ ਢੱਕ ਕੇ ਹੁਣ ਪਕਾਵਾਂਗੇ। ਇਹ ਦੇਖੋ ਜੀ, ਵਿੱਚ ਦੀ ਵੇ ਤੁਸੀਂ ਹਿਲਾ ਲੈਣਾ, ਇਹ ਨਾ ਹੋਵੇ ਵੀ ਤੁਸੀਂ ਵਿੱਚ ਦੀ ਹਿਲਾਓ ਨਾ, ਥੋੜ੍ਹਾ ਜਿਹਾ ਆਪਣੀ ਝਾਰਨੀ ਦੇ ਨਾਲ ਹੀ ਤੁਸੀਂ ਹਿਲਾਇਓ ਜੋ, ਜਾਂ ਤੁਸੀਂ ਖੁਰਚਣੇ ਦੇ ਨਾਲ ਹਿਲਾ ਸਕਦੇ ਹੋ, ਕਿਉਂਕਿ ਨਹੀਂ ਜੇ ਆਪਾਂ ਕੜਛੀ ਮਾਰਾਂਗੇ ਤਾਂ ਇਹ ਆਪਣੇ ਸਾਰੇ ਟੁੱਟ ਜਾਣਗੇ। ਤੁਸੀਂ ਦੇਖ ਸਕਦੇ ਆ ਵੀ ਬਹੁਤ ਹੀ ਵਧੀਆ ਇਹ ਰਿੱਝ ਰਹੇ ਆ। ਫਿਰ ਆਪਾਂ ਦਸ ਪੰਜਾਂ ਮਿੰਟਾਂ ਬਾਅਦ ਆਪਾਂ ਫਿਰ ਇਹ ਦੇਖ ਲਿਆ। ਦੇਖੋ ਜੀ, ਹੁਣ ਤੁਸੀਂ ਦੇਖ ਸਕਦੇ ਆ ਇਹ ਚੰਗੀ ਤਰ੍ਹਾਂ ਆਪਣੇ ਬਣ ਕੇ ਤਿਆਰ ਹੋ ਗਈ ਆ ਸਬਜ਼ੀ। ਦੇਖੋ ਜੀ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਹਿਲਾ ਲੈਣਾ। ਇਹਦਾ ਬਹੁਤ ਹੀ ਵਧੀਆ, ਦੇਖੋ ਜੀ, ਇਹ ਬਣ ਕੇ ਰੈਡੀ ਹੋ ਗਈ ਆ। ਤੁਸੀਂ ਦੇਖ ਸਕਦੇ ਆ ਇਹ ਰਾਜਸਥਾਨੀ ਸਬਜ਼ੀ ਹੈਗੀ ਆ ਜੀ। Thank you for watching.